ਹਾਂਜੀ, ਕੀ ਸਾਰੀ ਗੱਲਬਾਤ ਹੋਈ?
ਮੇਰੇ ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ sarpanch ਆ ਨਾ, ਇਹਦੇ ਤੋਂ ਮੈਂ ਇਹ ਚੋਟ ਸਿੱਧਵਾਂ ਦਾ ਆ, ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ।
ਕਿੱਥੋਂ ਦਾ?
ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇਹਦੇ 'ਚ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਆ।
ਕੀ ਮਤਲਬ ਘਟਨਾ ਕੀ ਸਾਰੀ, ਤੁਸੀਂ ਕੀ ਲਗਾਨ ਕਿੱਦਾਂ ਦਾ ਲੈਣ ਦੇਣ ਸੀ?
ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ, ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ।
ਕੌਣ ਸੀ ਭੈਣ?
ਕੁਲਬੀਰ ਸਿੰਘ ਸਰ sarpanch ਹੈ।
ਤੇ ਕੀ ਹੈ?
ਹਾਂਜੀ।
ਅੱਛਾ, ਲੀਡਰ ਆ ਕੋਈ ਇਹ?
ਨਹੀਂ ਨਹੀਂ, sarpanch ਆ ਪਿੰਡ ਦਾ।
ਠੀਕ ਹੈ ਜੀ।
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਮੈਂ ਇਨਸਾਫ ਚਾਹੁੰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ, ਹੋ ਗਿਆ ਦਾ।
ਠੀਕ ਹੈ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ sarpanch ਸੀ, ਉਹਦਾ ਉਹਨੂੰ ਵਾਕਫ ਸੀ। ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੌਕਰੀ ਕੀਤੀ ਕਹਿੰਦੇ?
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨਹੀਂ, ਪਿਸਤੌਲ ਦੀ ਨੋਕ।
ਹੁਣ ਅਗਲੀ ਕਾਰਵਾਈ ਕੀ, ਮਾਮਲਾ ਦਰਜ ਹੋ ਗਿਆ?
ਮਾਮਲਾ ਐਫ ਆਈ ਆਰ ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ ਇੱਕ ਸੌ ਚੌਂਹਠ ਦੇ ਬਿਆਨ ਕਰਾਉਣ।
ਤੇ ਉਹ sarpanch ਅਰੈਸਟ ਹੋ ਗਿਆ?
ਹਾਂ, ਹੋਵੇ ਦਾ।
ਕੀ ਪਿੰਡ ਦਾ sarpanch ਆ ਕਹਿੰਦੇ ਬੰਦਾ?
ਹਾਂਜੀ। ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, ਐਫ ਆਈ ਆਰ ਦਰਜ ਹੋ ਗਈ।
ਕੀ ਕੀ ਕਹਿੰਦਾ ਸੀ, ਕੀ ਗੱਲ ਕੀ ਕਰਾਈ ਨਾ, ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ, ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ ਦਫ਼ਤਰ ਗਈ ਤੇ ਫਿਰ ਇਹਦੇ ਨਾਲ ਕੀਤਾ, ਜਦੋਂ ਦਫ਼ਤਰ ਗਈ ਉਹਦੇ ਭੈਣ ਜੀ ਇਹ?
ਇਹ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
ਐਫ ਆਈ ਆਰ ਦਰਜ ਹੋ ਗਈ ਆ ਤੇ sarpanch ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਦਾ ਮੈਡੀਕਲ ਕਰਾਇਆ ਗਿਆ?
ਹਾਂ, ਮੈਡੀਕਲ ਕਰਵਾਤਾ।
ਠੀਕ ਹੈ ਭੈਣ ਜੀ, ਮਿਹਰਬਾਨੀ।